ਤੇ ਖੇਤਾਂ 'ਚ ਖੜੇ ਟਰੈਕਟਰ ਨੂੰ ਅੱਗ ਲੱਗੀ ਏ। ਟਰੈਕਟਰ ਪੂਰੇ ਦਾ ਪੂਰਾ ਤੂ ਤੂ ਕਰਕੇ ਸੜ ਗਿਆ ਏ। ਜੀ ਹਾਂ, ਕਿਸਾਨ ਨੇ ਕੋਸ਼ਿਸ਼ਾਂ ਕੀਤੀਆਂ ਅੱਗ ਤੇ ਕਾਬੂ ਪਾਇਆ ਜਾ ਸਕੇ, ਪਰ ਇਸ ਦੇ ਬਾਵਜੂਦ ਵੀ ਅੱਗ ਨਾ ਬੁਝ ਸਕੀ ਅਤੇ ਨਵਾਂ ਟਰੈਕਟਰ ਦੇਖਦੇ ਹੀ ਦੇਖਦੇ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਿਆ। John Deere tractor ਜੋ ਕਿ ਕਰੀਬ 10-12 ਲੱਖ ਦਾ ਕਿਸਾਨ ਵੱਲੋਂ ਲਿਆ ਗਿਆ ਸੀ, ਇਸ ਨੂੰ ਖੇਤ ਵਿੱਚ ਖੜੇ ਨੂੰ ਅੱਗ ਲੱਗ ਗਈ, ਜਿਸ ਕਾਰਨ ਇਹ ਪੂਰਾ ਟਰੈਕਟਰ ਸੜ ਕੇ ਸੁਆਹ ਹੋ ਗਿਆ। ਹਾਲਾਂਕਿ ਮੌਕੇ ਤੇ ਲੋਕਾਂ ਦੀ ਭੀੜ ਇਕੱਠੀ ਹੋ ਗਈ, ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਗ ਨਾ ਬੁਝ ਸਕੀ, ਜਿਸ ਤੋਂ ਬਾਅਦ ਮਜਬੂਰਨ ਫਾਇਰ ਬ੍ਰਿਗੇਡ ਨੂੰ ਬੁਲਾਉਣਾ ਪਿਆ, ਪਰ ਉਦੋਂ ਤੱਕ ਬੇਹੱਦ ਦੇਰ ਹੋ ਚੁੱਕੀ ਸੀ। ਲੱਖਾਂ ਰੁਪਏ ਦਾ ਇਹ ਨਵਾਂ ਟਰੈਕਟਰ ਸੜ ਕੇ ਪੂਰੀ ਤਰ੍ਹਾਂ ਸੁਆਹ ਹੋ ਚੁੱਕਿਆ ਸੀ। ਹਾਲਾਂਕਿ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾ ਲਿਆ, ਪਰ ਉਦੋਂ ਤੱਕ ਸਿਰਫ ਸੜਿਆ ਹੋਇਆ ਲੋਹਾ ਹੀ ਬਾਕੀ ਬਚਿਆ ਸੀ। ਬਾਕੀ ਪੂਰੇ ਦਾ ਪੂਰਾ ਟਰੈਕਟਰ ਪੂਰੀ ਤਰ੍ਹਾਂ ਰਾਖ ਹੋ ਚੁੱਕਿਆ ਸੀ। ਤਸਵੀਰਾਂ ਦੱਸਦੀਆਂ ਨੇ ਕਿ ਅੱਗ ਕਿੰਨੀ ਭਿਆਨਕ ਸੀ, ਜਿਸ ਨੇ ਟਰੈਕਟਰ ਨੂੰ ਪੂਰੀ ਤਰ੍ਹਾਂ ਆਪਣੀ ਚਪੇਟ ਵਿੱਚ ਲੈ ਲਿਆ। ਲੋਕਾਂ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਵੱਡੀ ਗਿਣਤੀ 'ਚ ਮੌਜੂਦ ਆਲੇ ਦੁਆਲੇ ਖੜੇ ਦੇਖੇ ਜਾ ਸਕਦੇ ਨੇ, ਪਰ ਇਸ ਦੇ ਬਾਵਜੂਦ ਵੀ ਟਰੈਕਟਰ ਜਲਦਾ ਰਿਹਾ, ਜਿਸ ਤੇ ਕਿ ਬਾਅਦ ਵਿੱਚ ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ, ਪਰ ਉਦੋਂ ਤੱਕ ਪੂਰੇ ਦਾ ਪੂਰਾ ਟਰੈਕਟਰ ਪੂਰੀ ਤਰ੍ਹਾਂ ਸੜ ਚੁੱਕਿਆ ਸੀ। ਨਵਾਂ ਟਰੈਕਟਰ ਟੀਨ ਦਾ ਡੱਬਾ ਬਣ ਚੁੱਕਿਆ ਸੀ।
ਕਹੀ ਇੱਕ ਹੋਰ ਹੈਗੀ ਆ ਯਾਰ, ਫੜ ਲੈ।
ਅਜੇ ਠੱਲ ਕੇ ਉਤਰਿਆ ਹੀ ਸੀ, ਉਦੋਂ ਨੇ ਵਾਪ ਰੌਲਾ ਆ ਗਿਆ, ਇੱਧਰ ਨੂੰ ਹੋਇਆ ਵਾ।
ਖੜੇ ਨੂੰ ਪਈ ਹੈ ਬੰਦ ਨੂੰ।
ਤੇ ਫਿਰੋਜ਼ਪੁਰ ਦੇ ਪਿੰਡ ਝੋਕ ਹਰੀਹਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਖੇਤਾਂ ਵਿੱਚ ਟਰੈਕਟਰ ਨੂੰ ਖੜਾ ਕਰਕੇ ਕਿਸਾਨ ਮੋਟਰ ਤੇ ਬੈਠੇ ਸੀ। ਇਸ ਦੌਰਾਨ ਜਦੋਂ ਉਹਨਾਂ ਦੀ ਨਜ਼ਰ ਪਈ ਤਾਂ ਟਰੈਕਟਰ ਨੂੰ ਅੱਗ ਲੱਗੀ ਹੋਈ ਸੀ। ਕਿਸਾਨਾਂ ਨੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਕੋਈ ਵੀ ਵਾਹ ਨਾ ਚੱਲੀ। ਪਰ ਹਾਦਸੇ ਦਾ ਕਾਰਨ ਮੰਨਿਆ ਜਾ ਰਿਹਾ ਹੈ ਕਿ ਕਿਸੇ ਪਾਸੇ ਕਣਕ ਦੀ ਨਾੜ ਨੂੰ ਅੱਗ ਲਗਾਈ ਹੋਵੇਗੀ, ਜਿਸ ਕਾਰਨ ਅੱਗ ਦੀ ਕੋਈ ਚਿੰਗਾੜੀ ਉੱਠ ਕੇ ਟਰੈਕਟਰ ਤੇ ਪਈ ਅਤੇ ਟਰੈਕਟਰ ਨੇ ਅੱਗ ਫੜ ਲਈ। ਹਾਲਾਂਕਿ ਕਿਸਾਨ ਮੁਤਾਬਕ ਉਹਨਾਂ ਨੂੰ ਨਹੀਂ ਪਤਾ ਕਿ ਅੱਗ ਕਿਉਂ ਲੱਗੀ, ਪਰ ਦੂਜੇ ਪਾਸੇ ਕਿਸਾਨ ਦਾ ਕਹਿਣਾ ਹੈ ਕਿ ਉਹਨਾਂ ਦਾ ਇਸ ਅੱਗ ਕਾਰਨ ਲੱਖਾਂ ਰੁਪਏ ਦਾ ਟਰੈਕਟਰ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕਿਆ ਹੈ।
ਲਾਲ ਸਿੰਘ, ਇਹ ਕੀ ਘਟਨਾ ਕਿਵੇਂ ਵਾਪਰੀ ਸਾਰੀ?
ਇਹ ਜੀ ਘਟਨਾ ਸੀ, ਉਹ ਸਾਹਮਣੇ ਮੋਟਰ ਤੇ ਬੈਠੇ ਸੀਗੇ ਸਾਰੇ, ਆਏ ਸੀਗੇ ਵੀ ਚਲੋ ਹਨਾ ਖੇਤ ਚੱਲਦੇ ਆ ਇਕੱਠੇ।
ਅੱਛਾ।
ਤੇ ਜਦੋਂ ਅਸੀਂ ਇੱਕੋ ਦਮ ਵੇਖਿਆ ਇਧਰੋਂ ਅੱਗ ਆਉਂਦੀ ਪਈ, ਟਰੈਕਟਰ ਇੱਕੋ ਦਮ ਹੀ ਅੱਗ ਦੀ ਲਪੇਟ ਚ ਆ ਗਿਆ।
ਹਾਂ ਹਾਂ।
ਵੇਹਦੇ ਵੇਹਦੇ ਸਾਰਾ ਟਰੈਕਟਰ ਹੀ ਸੜ ਗਿਆ ਜੀ।
ਓਕੇ, ਟਰੈਕਟਰ ਰਾਹ ਤੇ ਠੱਲਿਆ ਸੀਗਾ?
ਹਾਂਜੀ, ਰਾਹ ਦੇ ਉੱਤੇ ਛਾਵਾਂ 'ਚ ਸਾਰੇ ਖੜਾ ਹੀ ਟਰੈਕਟਰ ਤਾਂ।
ਓਕੇ, ਆਪਦੇ ਯਾਨੀ ਸੇਫ ਠੱਲਿਆ ਸੀ?
ਸੇਫ ਠੱਲਿਆ ਹੀ ਆ, ਸਾਰੇ ਆਸੇ ਪਾਸੇ ਸਾਰਾ ਕੁਝ ਗੀੜਾ ਲੱਗਿਆ ਸੀਗਾ, ਪਤਾ ਹੀ ਨਹੀਂ ਲੱਗਿਆ ਅੱਗ ਆਈ ਤੇ ਕਿਵੇਂ ਇੱਕੋ ਦਮ ਹੀ ਲੱਗ ਗਈ ਅੱਗ ਜੀ।
ਤੇ ਬੁਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਸਾਰੇ ਪਿੰਡ ਕੋਸ਼ਿਸ਼ ਕਰਦੇ ਰਹੇ ਆ, ਬਸ ਇਕੱਲਾ ਵਿੱਚ ਮੱਚਿਆ ਨਹੀਂ ਗਿਆ ਜੀ ਬਸ, ਬਾਕੀ ਸਾਰਾ ਕੁਛ ਕੀਤਾ ਜੀ ਇੱਥੇ।
ਤੇ ਕਿਸਾਨ ਗੁਰਲਾਲ ਸਿੰਘ ਮੁਤਾਬਕ ਉਸਨੇ ਆਪਣਾ ਟਰੈਕਟਰ ਖੇਤਾਂ ਦੇ ਰਸਤੇ ਵਿੱਚ ਛਾਂ ਹੇਠ ਖੜਾ ਕੀਤਾ ਸੀ ਅਤੇ ਅਚਾਨਕ ਟਰੈਕਟਰ ਨੂੰ ਇੱਕ ਪਾਸੇ ਤੋਂ ਅੱਗ ਪੈ ਗਈ ਅਤੇ ਟਰੈਕਟਰ ਉਸ ਦੀ ਲਪੇਟ 'ਚ ਆ ਗਿਆ ਅਤੇ ਪੂਰਾ ਟਰੈਕਟਰ ਸੜ ਕੇ ਸੁਆਹ ਹੋ ਗਿਆ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਉਹ ਇੱਕ ਛੋਟਾ ਕਿਸਾਨ ਹੈ ਜਿਸ ਦਾ ਕਿ ਬੇਹੱਦ ਵੱਡਾ ਨੁਕਸਾਨ ਹੋਇਆ ਹੈ ਅਤੇ ਉਹਨਾਂ ਦੀ ਇਸ ਨੁਕਸਾਨ ਵਿੱਚ ਭਰਪਾਈ ਲਈ ਮਦਦ ਕੀਤੀ ਜਾਵੇ। ਉੱਥੇ ਹੀ ਦੂਜੇ ਕਿਸਾਨਾਂ ਨੇ ਵੀ ਮੰਗ ਕੀਤੀ ਕਿ ਕਿਸਾਨ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.